ਕੋਲਕਾਤਾ 'ਚ ਮੈਡੀਕਲ ਕਾਲਜ ਦੇ ਇੱਕ ਇਕੱਤੀ ਸਾਲ ਦੀ ਇੰਟਰਨ ਡਾਕਟਰ ਦਾ ਬਲਾਤਕਾਰ ਤੇ ਕਤਲ ਦਾ ਮਾਮਲਾ ਸਾਹਮਣੇ ਆਇਆ। ਰਾਖਸ਼ਸ ਤੇ ਦਰਿੰਦਿਆਂ ਨੇ ਐਸੀ ਹੈਵਾਨੀਅਤ ਕੀਤੀ ਹੈ ਕਿ ਖਬਰ ਪੜ੍ਹ ਕੇ ਤੇ ਉਸ ਬਾਰੇ ਸੋਚ ਕੇ ਹੀ ਰੂਹ ਕੰਬ ਜਾਂਦੀ ਹੈ। ਇਕੱਤੀ ਸਾਲਾਂ ਦੀ ਲੜਕੀ, ਉਮਰ ਕੋਈ ਜ਼ਿਆਦਾ ਨਹੀਂ ਹੈਗੀ। ਘਰਦਿਆਂ ਦੀ ਇੱਜ਼ਤ, ਜੋ ਘਰਦਿਆਂ ਲਈ ਰੋਟੀ ਕਮਾ ਰਹੀ ਹੈ, ਛੱਤੀ ਛੱਤੀ ਘੰਟੇ ਨੌਕਰੀ ਕਰ ਰਹੀ ਹੈ ਤੇ ਸਭ ਤੋਂ ਵੱਡਾ ਫਰਜ਼ ਡਾਕਟਰੀ ਦਾ ਨਿਭਾ ਰਹੀ ਹੈ, ਦੂਸਰਿਆਂ ਦੀ ਜ਼ਿੰਦਗੀ ਬਚਾ ਰਹੀ ਹੈ। ਤੇ ਦੇਖੋ ਤੁਸੀਂ ਕਿੰਨਾ ਜ਼ਮਾਨਾ ਕਲਯੁਗ ਦੇ ਵੱਲ ਜਾ ਚੁੱਕਾ ਹੈ ਕਿ ਇਹ ਦਰਿੰਦੇ ਤੇ ਰਾਖਸ਼ਸ ਖੁੱਲ੍ਹੇ ਆਜ਼ਾਦ ਘੁੰਮ ਰਹੇ ਹੈ। ਕਿਸੇ ਦੇ ਘਰ ਦਾ ਚਿਰਾਗ ਬੁਝਾ ਕੇ ਉਹਨਾਂ ਦੀ ਪੂਰੀ ਜ਼ਿੰਦਗੀ ਛੀਨ ਲਈ ਹੈ। ਇੱਕ ਲੜਕੀ ਇੱਕ ਮਾਂ ਬਣਦੀ ਹੈ, ਇੱਕ ਭੈਣ ਬਣਦੀ, ਸਭ ਤੋਂ ਉੱਚਾ ਦਰਜਾ ਪਰਮਾਤਮਾ ਨੇ ਇੱਕ ਔਰਤ ਨੂੰ ਦਿੱਤਾ ਕਿ ਉਹ ਨਵੀਂ ਜ਼ਿੰਦਗੀ ਨੂੰ ਜਨਮ ਦਿੰਦੀ ਹੈ। ਉਹੋ ਹੀ ਸਾਡੇ ਲਈ ਮਾਂ ਬਣਦੀ ਹੈ, ਭੈਣ ਬਣਦੀ ਹੈ। ਤੇ ਇਹ ਪਾਪੀ ਬਲਾਤਕਾਰ ਦੁਸ਼ਟ ਕਰਮ ਕਰਕੇ ਆਰਾਮ ਨਾਲ ਘੁੰਮ ਰਿਹਾ ਕਿਉਂਕਿ ਸਰਕਾਰਾਂ ਦਾ ਕੋਈ ਜ਼ੋਰ ਨਹੀਂ ਹੈਗਾ। ਹੁਣ ਉਹ ਵਿਚਾਰੀ ਲੜਕੀ ਦੇ ਮਾਂ ਪਿਓ ਤੇ ਕੀ ਬੀਤ ਰਹੀ ਹੈ, ਆਪਾਂ ਸੋਚ ਵੀ ਨਹੀਂ ਸਕਦੇ। ਪਰ ਜਦੋਂ ਦੀ ਇਹ ਖਬਰ ਪੜ੍ਹੀ ਹੈ, ਅੰਦਰ ਇੱਕੋ ਹੀ ਚੀਜ਼ ਮਾਰਦੀ ਜਾ ਰਹੀ ਹੈ ਕਿ ਦੁਨੀਆ ਦਾ ਅੱਗੇ ਬਣੇਗਾ ਕੀ, ਇੱਥੇ ਦਾ ਸਹੀ 'ਚ ਥੱਲੇ ਆ ਕੇ ਰਾਖਸ਼ਸ ਰਹਿਣ ਲੱਗ ਪਏ ਹੈ। ਲੜਕੀਆਂ ਕਿੱਥੇ ਸੁਰੱਖਿਅਤ ਹੈ? ਨਾ ਘਰ ਸੁਰੱਖਿਅਤ ਹੈ, ਨਾ ਬਾਹਰ, ਨਾ ਹਸਪਤਾਲਾਂ 'ਚ, ਨਾ ਆਪਣੇ ਕੰਮ ਦੀ ਜਗ੍ਹਾ 'ਤੇ। ਬੜਾ ਮਨ ਕੰਬ ਚੁੱਕਾ, ਬੜਾ ਦੁੱਖ ਹੋਣ ਡਿਆ। ਪਰਮਾਤਮਾ ਅੱਗੇ ਇਹੋ ਹੀ ਅਰਦਾਸ ਕਰਦੇ ਕਿ ਇਹਨਾਂ ਪਾਪੀਆਂ ਨੂੰ ਜਲਦ ਤੋਂ ਜਲਦ ਸਜ਼ਾ ਆਪਣੇ ਤਰੀਕੇ ਨਾਲ ਮਾਲਕ ਆਪ ਹੀ ਦੇ ਦੇ, ਕਿਉਂਕਿ ਇਹ ਸਰਕਾਰਾਂ ਅੰਨ੍ਹੀਆਂ, ਇਹਨਾਂ ਨੇ ਜਨਹਿਤ ਲਈ ਕਦੇ ਕੋਈ ਕੰਮ ਨਹੀਂ ਕਰਨੇ। ਜਿਹਦੇ ਘਰ ਦੀ ਪੂਰੀ ਜ਼ਿੰਦਗੀ ਖਤਮ ਹੋ ਗਈ ਹੈ, ਇਹਨਾਂ ਨੂੰ ਉਹਦੇ ਦਰਦ ਨਾਲ ਕੀ? ਰੱਬ ਐਸੀ ਸਜ਼ਾ ਦੇਵੇ ਇਹਨਾਂ ਦਰਿੰਦਿਆਂ ਨੂੰ ਕਿ ਇਹਨਾਂ ਦੇ ਜਨਮ ਲੈਣੇ ਔਖੇ ਹੋ ਜਾਣ ਅੱਗੇ ਤੋਂ। ਇਹਨਾਂ ਦਰਿੰਦਿਆਂ ਲਈ ਤਾਂ ਮੌਤ ਦੀ ਸਜ਼ਾ ਵੀ ਘੱਟ ਹੈ। ਇਹਨਾਂ ਪਾਪੀਆਂ ਨੇ ਤਾਂ ਇੱਥੇ ਜਿੰਦੇ ਜੀ ਨਰਕ ਬਣਾਤੀ ਦੁਨੀਆ। ਰੱਬ ਉਸ ਪਰਿਵਾਰ 'ਤੇ ਆਪਣੀ ਮਿਹਰ ਕਰੇ। ਹੱਥ ਜੋੜ ਕੇ ਆਪਾਂ ਇਹੋ ਹੀ ਅਰਦਾਸ ਕਰਦੇ ਹਾਂ ਕਿ ਉਸ ਵਿਚਾਰੀ ਲੜਕੀ ਦੀ ਆਤਮਾ ਨੂੰ ਸ਼ਾਂਤੀ ਮਿਲੇ, ਜਿਹੜੀ ਸਿਰਫ ਆਪਣੀ ਡਿਊਟੀ ਸੇਵਾ ਭਾਵ ਦੇ ਨਾਲ ਕਰ ਰਹੀ ਸੀ ਤੇ ਆਪਾਂ ਉਹਨੂੰ ਬਚਾ ਨਹੀਂ ਪਾਏ। ਪਰਮਾਤਮਾ ਉਹਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ।